ਨੈਟਵਰਕ ਦੇ ਲਾਭ ਤੇ ਹਾਨੀਆਂ। ਕੋਈ ਵੀ ਜਿਹੜੀ ਚੀਜ਼ ਹੁੰਦੀ ਆ, ਉਹਦੇ ਜਦ ਲਾਭ ਵੀ ਹੋਣਗੇ, ਜੇ ਲਾਭ ਹੋਣਗੇ ਤਾਂ ਉਹਦੀਆਂ ਹਾਨੀਆਂ ਵੀ ਹੋਣਗੀਆਂ। ਸੋ ਫਾਈਲ, ਡਾਟਾ ਅਤੇ ਜਾਣਕਾਰੀ ਨੂੰ ਸ਼ੇਅਰ ਕਰਨਾ, ਇਹ ਆਪਾਂ ਜੇ ਨੈਟਵਰਕਿੰਗ ਹੋਈ ਹੋਊ ਤਾਂ ਆਪਾਂ ਇੱਕ ਦੂਸਰੇ ਨੂੰ ਸ਼ੇਅਰ ਕਰ ਸਕਦੇ ਆ, ਬਿਲਕੁਲ ਠੀਕ ਆ। ਹਾਰਡਵੇਅਰ ਅਤੇ ਸੌਫਟਵੇਅਰ ਨੂੰ ਸ਼ੇਅਰ ਕਰਨਾ, ਅਗਰ ਕੋਈ ਫਾਈਲ ਪਈ ਆ ਕਿਸੇ ਹੋਰ ਕੰਪਿਊਟਰ ਤੇ ਤਾਂ ਅਸੀਂ ਸ਼ੇਅਰ ਕਰ ਸਕਦੇ ਆ, ਕੋਈ ਸੌਫਟਵੇਅਰ ਵੀ ਅਸੀਂ ਸ਼ੇਅਰ ਕਰ ਸਕਦੇ ਆ ਇੱਕ ਦੂਸਰੇ ਨੂੰ। ਤੇਜ਼ ਸੰਚਾਰ, ਇਹਦੇ ਨਾਲ ਕੀ ਆ, ਸਾਡਾ ਸੰਚਾਰ ਜਿਹੜਾ ਉਹ ਤੇਜ਼ੀ ਨਾਲ ਕਰ ਸਕਦੇ ਆ। ਤੇਜ਼ ਸੰਚਾਰ, ਨੈਟਵਰਕ ਬਹੁਤ ਤੇਜ਼ ਗਤੀ ਨਾਲ ਸੰਚਾਰ ਕਰਨ ਦੀ ਸੁਵਿਧਾ ਪ੍ਰਦਾਨ ਕਰਦਾ ਹੈ। ਅਗਲਾ ਪੁਆਇੰਟ ਆ ਫਾਈਲ ਇਕਸਾਰਤਾ, ਤੇ ਫਾਈਲ ਇਕਸਾਰਤਾ ਦੇ ਵਿੱਚ ਆ ਜਾਂਦਾ, ਦੇਖੋ ਆਪਣੀ ਕਿਤਾਬ ਦੇ ਵਿੱਚ, ਨੈਟਵਰਕ ਦੇ ਕਾਰਨ ਫਾਈਲਾਂ ਦੀ ਇਕਸਾਰਤਾ ਜਿਹੜੀ ਆ ਨਿਰੰਤਰ ਬਣੀ ਰਹਿੰਦੀ ਆ। ਇਹਦੇ ਵਿੱਚ ਸਮਾਂ ਜਿਹੜਾ ਉਹ ਸਾਡਾ ਬਹੁਤ ਬਚਾਉਂਦੀ ਆ। ਸੋ ਅਗਲਾ ਹੈ ਲਾਗਤ ਪ੍ਰਭਾਵਸ਼ਾਲੀ। ਕੋਈ ਵੀ ਲਾਗਤ ਜਿਹੜੀ ਆ ਉਹ ਨਹੀਂ ਲੱਗਦੀ, ਸਸਤਾ ਵਾ ਲਾਗਤ। ਅਸੀਂ ਮਹਿੰਗੇ ਇਨਪੁਟ ਅਤੇ ਆਊਟਪੁੱਟ ਉਪਕਰਨਾਂ ਜਿਵੇਂ ਕਿ ਪ੍ਰਿੰਟਰ ਅਤੇ ਨੈਟਵਰਕ ਨਾਲ ਸ਼ੇਅਰ ਕਰ ਸਕਦੇ ਹਾਂ। ਸੋ ਮੰਨ ਲਓ ਅੱਗੇ ਇਹ ਹੁੰਦਾ ਸੀ, ਜੇ ਕਿਸੇ ਕੋਲੇ ਆਪਦੇ ਮੰਨ ਲਓ ਦਸ ਕੰਪਿਊਟਰ ਨੇ, ਦਸ ਕੰਪਿਊਟਰਾਂ ਦੇ ਵਿੱਚ ਫਿਰ ਦਸ ਹੀ ਪ੍ਰਿੰਟਰ ਲਾਉਣੇ ਪੈਣੇ ਆ, ਹਨਾ? ਤਾਂ ਇੱਥੇ ਇੱਕੋ ਹੀ ਪ੍ਰਿੰਟਰ ਲੱਗ ਜਾਣਾ ਵਾ। ਦਸ ਕੰਪਿਊਟਰ ਇੱਕ ਪ੍ਰਿੰਟਰ ਦੀ ਵਰਤੋਂ ਕਰ ਸਕਦੇ। ਇਹਦਾ ਮਤਲਬ ਇਹ ਹੋ ਗਿਆ ਵੀ ਲਾਗਤ ਪ੍ਰਭਾਵਸ਼ਾਲੀ ਹੋ ਗਈ, ਸਸਤਾ ਪੈ ਗਿਆ ਨਾ, ਲਾਗਤ ਪ੍ਰਭਾਵਸ਼ਾਲੀ ਹੋ ਗਈ। ਭਰੋਸੇਯੋਗਤਾ ਵਾ, ਮਤਲਬ ਅਸੀਂ ਇਹਦੇ ਤੇ ਭਰੋਸਾ ਕਰ ਸਕਦੇ ਹਾਂ, ਭਰੋਸੇਯੋਗਤਾ ਵਾ। ਲਚਕਤਾ ਵਾ, ਨੈਟਵਰਕ ਵਧੇਰੇ ਲਚਕਤਾ ਪ੍ਰਦਾਨ ਕਰਦੇ ਨੇ ਕਿਉਂਕਿ ਇਸ ਵਿੱਚ ਵੱਖ-ਵੱਖ ਸੰਸਥਾਵਾਂ ਦੇ ਵੱਖ-ਵੱਖ ਉਪਕਰਨਾਂ ਨੂੰ ਆਸਾਨੀ ਨਾਲ ਜੋੜਿਆ ਜਾ ਸਕਦਾ ਹੈ। ਅਗਲਾ ਹੈਗਾ ਬੈਕਅਪ। ਬੈਕਅਪ, ਮੰਨ ਲਓ ਦਸ ਕੰਪਿਊਟਰ ਨੇ, ਦਸ ਕੰਪਿਊਟਰ ਦਾ ਬੈਕਅਪ ਜਿਹੜਾ ਉਹ ਸਰਵਰ ਕੰਪਿਊਟਰ ਤੇ ਅਸੀਂ ਰੱਖ ਸਕਦੇ ਹਾਂ। ਬੈਕਅਪ ਕੀ ਹੁੰਦਾ ਵਾ ਵੀ ਤੁਹਾਡਾ ਸਾਰਾ ਜਿਹੜਾ ਕੁਝ ਤੁਸੀਂ ਬਣਾਇਆ ਹੋਇਆ, ਉਹਦੀ ਜਾਣਕਾਰੀ ਦਾ ਬੈਕਅਪ ਲੈ ਕੇ ਅਸੀਂ ਸੇਵ ਕਰਕੇ ਰੱਖ ਸਕਦੇ ਹਾਂ ਤਾਂ ਜੋ ਉਹ ਨਸ਼ਟ ਨਾ ਹੋ ਸਕੇ, ਉਹਦਾ ਬੈਕਅਪ ਲਿਆ ਜਾ ਸਕਦਾ ਵਾ। ਸੁਰੱਖਿਆ, ਸੁਰੱਖਿਆ ਆਪਾਂ ਗੱਲ ਕਰ ਲਈ ਆ ਵੀ ਤੁਸੀਂ ਪਾਸਵਰਡ ਲਾ ਸਕਦੇ ਹੋ, ਤੇ ਜਿਹੜੀ ਸਪੀਡ ਆ, ਫਾਈਲ ਟ੍ਰਾਂਸਫਰ ਕਰਨ ਦੀ ਸਪੀਡ ਜਿਹੜੀ ਆ ਉਹ ਬਹੁਤ ਤੇਜ਼ ਹੁੰਦੀ ਆ ਨੈਟਵਰਕ ਦੇ ਵਿੱਚ। ਇਹ ਕੁਝ ਪੁਆਇੰਟ ਨੇ, ਇਹ ਜਿਹੜੇ ਇਹਦੇ ਲਾਭ ਨੇ, ਇੰਨੇ ਇਹਦੇ ਲਾਭ ਨੇਗੇ ਨੈਟਵਰਕ ਦੇ। ਹੁਣ ਮੈਂ ਪਹਿਲਾਂ ਕਿਹਾ ਸੀ ਵੀ ਜੇ ਨੈਟਵਰਕ ਦੇ ਲਾਭ ਨੇ ਤਾਂ ਉਹਨਾਂ ਦੀਆਂ ਹਾਨੀਆਂ ਵੀ ਹੁੰਦੀਆਂ ਨੇ। ਹਾਨੀਆਂ ਹੁੰਦੀਆਂ ਕਿ ਨਹੀਂ? ਹਾਂਜੀ, ਬਿਲਕੁਲ ਠੀਕ ਆ। ਸੋ ਉਹਦੀਆਂ ਹਾਨੀਆਂ ਆਪਾਂ ਅਗਲੇ ਪੇਜ ਤੇ ਦੇਖਦੇ ਹਾਂ। ਪਹਿਲੀ ਹਾਨੀ ਕਹਿੰਦਾ ਇਹ ਵੀ ਨੈਟਵਰਕ ਅਸਫਲਤਾ। ਬਈ ਨੈਟਵਰਕ ਜਿਹੜੀ ਅਸਫਲਤਾ, ਇਹਦਾ ਮਤਲਬ ਕੀ ਹੈ? ਫੇਲ ਹੋ ਜਾਂਦਾ ਨੈਟਵਰਕ। ਕਈ ਵਾਰ ਸਾਡੀ ਕੋਈ ਸਮੱਸਿਆ ਆ ਗਈ, ਸਾਡਾ ਸਰਵਰ ਡੈਮੇਜ ਹੋ ਗਿਆ ਜਾਂ ਸਾਡੀ ਵਾਇਰਿੰਗ ਦੇ ਵਿੱਚ ਪ੍ਰੋਬਲਮ ਆ ਗਈ, ਤਾਂ ਉਹ ਸਾਰਾ ਨੈਟਵਰਕ ਜਿਹੜਾ ਉਹ ਖੜ ਜਾਂਦਾ ਵਾ। ਉਹ ਜਿਹੜੀ ਇਹਦੀ ਵੱਡੀ ਪ੍ਰੋਬਲਮ ਆ।
ਵੀ ਸਰਵਰ, ਇਹ ਦੇਖੋ ਇਹਨੇ ਲਿਖਿਆ ਕੇਂਦਰੀ ਸਹੂਲਤਾਂ ਫੇਲ ਹੋ ਜਾਂਦੀਆਂ ਹਨ। ਮਤਲਬ ਜੇ ਨੈਟਵਰਕ ਦੇ ਮੇਨ ਕੰਪਿਊਟਰ ਹੀ ਸਾਡੇ ਖੜ ਗਏ ਤਾਂ ਉਹਦੇ ਨਾਲ ਜਿਹੜਾ ਇਹ ਸਾਰਾ ਨੈਟਵਰਕ ਆ ਉਹ ਡੈਮੇਜ ਹੋ ਜਾਂਦਾ। ਸੋ ਪ੍ਰਬੰਧਨ ਪ੍ਰਬੰਧਨ ਦੇ ਲਈ ਕੋਈ ਮਾਹਰ ਦੀ ਲੋੜ ਪੈਂਦੀ ਆ, ਉਹਦਾ ਫਿਰ ਸਾਨੂੰ ਖਰਚਾ ਕਰਨਾ ਪੈਂਦਾ। ਸੁਰੱਖਿਆ, ਨੈਟਵਰਕ ਵਿੱਚ ਸੁਰੱਖਿਆ ਖਤਰੇ ਵੀ ਹੁੰਦੇ ਹਨ। ਨੈਟਵਰਕ ਵਿੱਚ ਡਾਟਾ ਦੀ ਦੁਰਵਰਤੋਂ ਵੀ ਹੋ ਸਕਦੀ ਹੈ, ਡਾਟੇ ਦੀ ਦੁਰਵਰਤੋਂ, ਇਹ ਵੀ ਇਹਦਾ ਨੁਕਸਾਨ ਆ। ਤੇ ਅਗਲਾ ਹੈਗਾ ਬਹੁਤਾ ਮਹਿੰਗਾ। ਨੈਟਵਰਕ ਬਣਾਉਣ ਦੀ ਕੀਮਤ ਜ਼ਿਆਦਾ ਹੋਣ ਕਾਰਨ ਇਹ ਬਹੁਤ ਮਹਿੰਗੇ ਹੁੰਦੇ ਨੇ, ਕਿਉਂਕਿ ਨੈਟਵਰਕਿੰਗ ਕਰਨੀ ਆ, ਉਹਦੇ ਤੇ ਡਿਵਾਈਸ ਲੱਗਣੇ ਨੇ, ਉਹਨਾਂ ਕਰਕੇ ਇਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ। ਨੈਟਵਰਕਿੰਗ ਦੀ ਫੀਸ ਅਲੱਗ ਹੁੰਦੀ ਆ, ਕੇਬਲ ਤਾਰਾਂ ਪੈਣੀਆਂ ਨੇਗੀਆਂ, ਉਹ ਸਾਰਾ ਕੁਝ ਜਿਹੜਾ ਉਹਦੇ ਕਰਕੇ ਇਹ ਮਹਿੰਗਾ। ਸੋ ਇਹ ਇਹਦੇ ਚਾਰ ਜਿਹੜੇ ਨੇ ਨੁਕਸਾਨ ਨੇ। ਕੁੱਲ ਮਿਲਾ ਕੇ ਜਿਹੜਾ ਨੈਟਵਰਕ ਹੁੰਦਾ ਉਹਦੇ ਫਾਇਦੇ ਹੀ ਫਾਇਦੇ ਹੁੰਦੇ ਨੇ।